3 ਰੋਜ਼ਾ ਮਾਨਸੂਨ ਸੈਸ਼ਨ ਮੁੱਕ ਗਿਆ, ਕੈਬਨਿਟ ਦੀ ਬੈਠਕ ਹੋ ਗਈ, ਅਧਿਆਪਕ ਦਿਵਸ ਮਨਾ ਹੋ ਗਿਆ, ਕਿਸਾਨਾਂ ਨਾਲ ਗੱਲਬਾਤ ਹੋ ਗਈ। ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਕੈਗ ਕਹਿੰਦੇ ਆਪਣੇ 3674 ਕਰੋੜ ਲੱਭਦੀ ਫਿਰਦੀ ਹੈ, ਪੰਜਾਬ ਸਰਕਾਰ ਤੋਂ ਹਿਸਾਬ ਪੁੱਛਦੀ ਫਿਰਦੀ ਹੈ, ਸ਼ੰਕੇ ਸ਼ੋਭੇ ਪਾਲੀ ਫਿਰਦੀ ਹੈ ਕਿ ਕਿਤੇ ਦੁਰਵਰਤੋਂ ਤਾਂ ਨਹੀਂ ਹੋ ਗਈ ਇਸ ਸਰਕਾਰੀ ਪੈਸੇ ਦੀ। ਕੈਗ ਦੀ ਰਿਪੋਰਟ ਕਹਿੰਦੀ ਹੈ ਕਿ 3674 ਕਰੋੜ ਰੁਪਈਏ ਦਾ ਪੰਜਾਬ ਸਰਕਾਰ ਦੇ ਵੱਖੋ-ਵੱਖ ਵਿਭਾਗ ਹਿਸਾਬ ਕਿਤਾਬ ਨਹੀਂ ਦੇ ਰਹੇ। ਵੈਸੇ ਇਸ 3674 ਕਰੋੜ ਦੇ ਵਿੱਚ 350 ਕਰੋੜ ਪਿਛਲੀ ਕੈਪਟਨ ਚੰਨੀ ਸਰਕਾਰ ਦੇ ਸਮੇਂ ਦਾ ਵੀ ਹਿਸਾਬ ਕਿਤਾਬ ਲੈਣਾ। ਚਲੋ ਜੋ 350 ਕਰੋੜ ਘਟਾ ਵੀ ਦਈਏ ਤਾਂ ਵੀ 3300 ਕਰੋੜ ਤੋਂ ਉੱਪਰ ਦੀ ਰਾਸ਼ੀ ਬਣਦੀ ਹੈ। 3324 ਕਰੋੜ ਉਹ ਹਿਸਾਬ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ ਬਣਦਾ, ਉਹ ਵੀ ਨਹੀਂ ਦੇ ਰਹੇ। ਤੇ ਇੱਧਰ ਅੱਜ ਕੈਬਨਿਟ ਦੀ ਬੈਠਕ ਦੇ ਵਿੱਚ ਕਹਿੰਦੇ ਜੀ ਪੰਜਾਬ 'ਚ ਪੈਟਰੋਲ ਡੀਜ਼ਲ ਮਹਿੰਗਾ ਕਰਤਾ। ਇੱਧਰ ਕਹਿੰਦੇ ਜੀ ਬਿਜਲੀ ਵਾਲੇ ਮਾਮਲੇ 'ਚ 7 ਕਿਲੋਵਾਟ ਤੋਂ ਉੱਪਰ ਵਾਲਿਆਂ ਲਈ 3 ਰੁਪਏ ਪ੍ਰਤੀ ਯੂਨਿਟ ਬਿਜਲੀ ਮਹਿੰਗੀ ਕਰਤੀ। ਮਤਲਬ ਜਿਹੜਾ ਬਿੱਲ ਭਰ ਰਿਹਾ ਉਹਦੇ ਲਈ ਹੋਰ ਮਹਿੰਗੀ ਹੈ, ਜਿਹੜਾ ਨਹੀਂ ਭਰ ਰਿਹਾ ਉਹਦੇ ਲਈ ਮਾਫ ਹੈ ਅਜੇ। ਪਰ ਕਹਿੰਦੇ ਕਿ ਸਭ ਤੋਂ ਵੱਡੀ ਮੁਸੀਬਤ ਹੀ ਬਿਜਲੀ ਸਬਸਿਡੀ ਵਾਲੀ ਬਣ ਰਹੀ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਬਿਜਲੀ ਸਬਸਿਡੀ ਵਾਲਾ ਮਾਮਲਾ, ਕੁੱਲ ਸਬਸਿਡੀ ਦਾ 99% ਖਰਚਾ ਸਿਰਫ ਮੁਫਤ ਬਿਜਲੀ ਤੇ ਹੋ ਰਿਹਾ। ਜਿੰਨੀ ਕੁੱਲ ਸਬਸਿਡੀ ਹੈਗੀ ਹੈ, ਪਹਿਲਾਂ ਉਹਦਾ 68% ਸੀਗਾ ਲਗਭਗ, ਹੁਣ 99% ਕੁੱਲ ਸਬਸਿਡੀ ਦਾ ਲਗਭਗ ਬਿਜਲੀ ਦੇ ਲਈ ਜਾ ਰਿਹਾ। ਤੇ ਇੱਧਰ ਇਸ ਤੋਂ ਵੀ ਜੇ ਅਗਲਾ ਪਹਿਲੂ ਸਮਝਣਾ ਹੋਵੇ, ਸਬਸਿਡੀ ਤੇ ਹੋਣ ਵਾਲਾ ਖਰਚਾ ਜਿਹੜਾ 2018-19 ਦੇ ਵਿੱਚ ਲਗਭਗ 13,361 ਕਰੋੜ ਸੀ, ਜਿਹੜਾ 2022-23 ਚ ਵੱਧ ਕੇ 20,607 ਕਰੋੜ ਹੋ ਗਿਆ। ਚੋਖਾ ਵਾਧਾ ਹੋ ਰਿਹਾ ਇਹਦੇ ਵਿੱਚ। ਸੋ ਸਬਸਿਡੀ ਵਾਲਾ ਬੋਝ ਵੀ ਵੱਧ ਰਿਹਾ। ਤੇ ਇੱਧਰ ਅੱਜ ਦੀ ਕੈਬਨਿਟ ਦੇ ਬੈਠਕ ਦੇ ਵਿੱਚ ਕਹਿੰਦੇ ਜੀ ਅਸੀਂ ਪੈਟਰੋਲ ਵੀ ਤੇ ਡੀਜ਼ਲ ਵੀ, ਪੈਟਰੋਲ 61 ਪੈਸੇ ਪ੍ਰਤੀ ਲੀਟਰ ਤੇ ਡੀਜ਼ਲ 92 ਪੈਸੇ ਪ੍ਰਤੀ ਲੀਟਰ ਦੇ ਹਿਸਾਬ ਨਾਲ ਵੈਟ ਵਧਾਤਾ ਜਨਾਬ, ਇੰਨਾ ਮਹਿੰਗਾ ਹੋ ਗਿਆ ਹੁਣ। ਇਹ ਵੈਟ ਵਧਣ ਦੇ ਨਾਲ ਇੰਨੇ ਇੰਨੇ ਪੈਸੇ ਮਹਿੰਗਾ ਹੋ ਗਿਆ, ਮਤਲਬ ਲਗਭਗ ਡੀਜ਼ਲ ਤਾਂ 1 ਰੁਪਈਏ ਨੂੰ ਜਾ ਢੁਕਿਆ। ਤੇ ਇੱਧਰ ਪੈਟਰੋਲ ਵੀ 61 ਪੈਸੇ ਵਧਾਤਾ ਤੇ ਉੱਧਰ 3 ਰੁਪਈਏ ਪ੍ਰਤੀ ਯੂਨਿਟ 7 ਕਿਲੋ ਤੋਂ ਵਾਟ ਤੋਂ ਉੱਪਰ ਵਾਲੀ ਬਿਜਲੀ ਵਧਾਤੀ। ਪਰ ਇੱਧਰ ਕੈਗ ਦੀ ਰਿਪੋਰਟ ਜਿਹੜੀ ਮਾਨਸੂਨ ਸੈਸ਼ਨ ਦੇ ਦੌਰਾਨ ਚਰਚਾ ਚ ਆਈ, ਉਹ ਹਿਸਾਬ ਮੰਗਦੇ ਆ। 3674 ਕਰੋੜ ਰੁਪਏ ਦਾ ਹਿਸਾਬ ਕਿਤਾਬ ਲੱਭਦੇ ਆ। ਕੈਗ ਦੀ ਰਿਪੋਰਟ ਦੇ ਹਵਾਲੇ ਨਾਲ ਪੰਜਾਬ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਕਿ ਕਿਤੇ ਇਹ ਪੈਸੇ ਦੀ ਕਹਿੰਦੇ ਦੁਰਵਰਤੋਂ ਤਾਂ ਨਹੀਂ ਹੋ ਗਈ। ਇਸ ਹਵਾਲੇ ਨਾਲ ਕਿ ਇਹਦੇ ਵਿੱਚੋਂ 350 ਕਰੋੜ ਪਿਛਲੀ ਸਰਕਾਰ ਦੇ ਸਮੇਂ ਦਾ ਤੇ 3324 ਕਰੋੜ ਹੁਣ ਵਾਲੀ ਸਰਕਾਰ ਨੂੰ ਹੈ, ਜਿਹੜਾ ਵੱਖੋ ਵੱਖ ਵਿਭਾਗਾਂ ਨੂੰ ਕੇਂਦਰ ਦੇ ਹਵਾਲੇ ਨਾਲ ਫੰਡ ਮਿਲਦੇ ਨੇ।
ਹਰ ਵਿਭਾਗ ਦਾ ਇੱਕ ਪਹਿਲੂ ਹੈ, ਉਸ ਪਹਿਲੂ ਦੇ ਆਧਾਰ ਦੇ ਉੱਤੇ ਤੈਅ ਆ ਕਿ ਇੰਨੇ ਪਰਸੈਂਟ ਸੂਬੇ ਨੇ ਪਾਉਣਾ, ਇੰਨਾ ਕੇਂਦਰ ਨੇ ਦੇਣਾ, ਜਾਂ ਇਹਦੇ ਲਈ ਇੰਨੇ ਪਰਸੈਂਟ ਕੇਂਦਰ ਦੇ, ਜਾਂ ਆਉਣਾ ਹੀ ਕੇਂਦਰ ਦਾ ਫੰਡ ਹੈ ਜੀ। ਉਹ ਸਾਰੇ ਜਿਹੜੇ ਫੰਡ ਆਉਂਦੇ ਨੇ, ਉਹਨਾਂ ਦੀ ਵਰਤੋਂ ਸਰਟੀਫਿਕੇਟ ਜਮ੍ਹਾਂ ਕਰਾਉਣਾ ਲਾਜ਼ਮੀ ਹੁੰਦਾ ਕਿ ਪੈਸਾ ਆਇਆ, ਜਿਸ ਕੰਮ ਲਈ ਆਇਆ ਤੁਸੀਂ ਉਸ ਕੰਮ ਲਈ ਵਰਤਿਆ, ਉਹ ਤੋਂ ਬਾਅਦ ਸਰਟੀਫਿਕੇਟ ਦੇਣਾ। ਵਰਤੋਂ ਸਰਟੀਫਿਕੇਟ ਦੇਣ ਤੋਂ ਬਾਅਦ ਵੀ ਸ਼ੰਕੇ ਸੋਭੇ ਰਹਿੰਦੇ ਆ ਕਿ ਕੋਈ ਘਪਲਾ ਤਾਂ ਨਹੀਂ, ਜਿਸ ਕੰਮ ਲਈ ਆਇਆ ਸਹੀ ਉਸੇ ਕੰਮ ਲਈ ਵਰਤਿਆ, ਸਰਟੀਫਿਕੇਟ ਤਾਂ ਨਹੀਂ ਕੋਈ ਜਾਲੀ ਫਾਲੀ ਬਣ ਗਿਆ, ਜਾਂ ਵਰਤਿਆ ਘੱਟ ਤੇ ਸਰਟੀਫਿਕੇਟ ਵਾਧਾ ਬਣ ਗਿਆ। ਇਹ ਸਵਾਲ ਰਹਿੰਦੇ ਨੇ, ਇਹ ਜਾਂਚ ਦੇ ਵਿਸ਼ੇ ਹੁੰਦੇ ਰਹਿੰਦੇ ਨੇ, ਘਪਲੇ ਇਸੇ ਨੂੰ ਕਹਿੰਦੇ ਨੇ। ਪਰ ਇੱਥੇ ਤਾਂ ਕਹਿੰਦੇ ਹਿਸਾਬ ਹੀ ਨਹੀਂ ਦਿੱਤਾ ਜਾ ਰਿਹਾ 3600 ਕਰੋੜ ਦਾ, 3674 ਕਰੋੜ, 3674 ਕਰੋੜ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਨੂੰ ਹਿਸਾਬ ਨਹੀਂ ਦੇ ਰਹੀ ਤੇ ਕੈਗ ਆਪਣਾ ਹਿਸਾਬ ਲੱਭਦਾ ਫਿਰਦਾ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਵਰਤੋਂ ਸਰਟੀਫਿਕੇਟ ਦੇ ਹਵਾਲੇ ਨਾਲ ਅਗਲੇ ਕਹਿੰਦੇ ਜੀ ਕਿ ਇੱਕ ਖਰਚੇ ਦਾ ਹਿਸਾਬ ਦੇਣਾ ਸਾਨੂੰ, ਉਹ ਤਾਂ ਦੇ ਦਿਓ ਜੇ ਖਰਚ ਲਿਆ ਕਿ ਕੋਈ ਘਪਲਾ ਹੈ। ਸਭ ਤੋਂ ਵੱਧ ਪੈਸਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਕੋਲ ਹੈ ਜੀ, ਜਿਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ। ਲਗਭਗ 2000 ਕਰੋੜ, 1908 ਕਰੋੜ ਤੋਂ ਉੱਪਰ ਦੀ ਰਾਸ਼ੀ, 1908 ਕਰੋੜ ਤੋਂ ਵੱਧ ਦੀ ਰਾਸ਼ੀ ਦਾ ਹਿਸਾਬ ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਦੇਣਾ, ਲਗਭਗ 2000 ਕਰੋੜ ਦਾ ਹਿਸਾਬ ਇਕੱਲਾ ਇਹਦਾ ਹੀ ਹੈ, ਬਾਕੀ ਤਾਂ ਫਿਰ 1600 1700 ਕਰੋੜ ਬਚਿਆ ਪਿੱਛੇ। ਇਹ ਤੋਂ ਬਾਅਦ ਜੀ ਸਕੂਲ ਸਿੱਖਿਆ ਬੋਰਡ ਹੈ। ਪੰਜਾਬ ਦੇ ਸਕੂਲ ਸਿੱਖਿਆ ਬੋਰਡ ਦੇ ਕੋਲ ਵੀ 673 ਕਰੋੜ ਤੋਂ ਉੱਪਰ ਦਾ ਹਿਸਾਬ ਹੈ, 673 ਕਰੋੜ ਪੁਆਇੰਟ 39, ਮਤਲਬ 39 ਲੱਖ ਉਹ ਹੈ, ਤੇ ਇਹਦਾ ਹਿਸਾਬ ਨਹੀਂ ਦੇ ਰਹੇ। 673 ਕਰੋੜ ਦਾ ਇੱਧਰ ਪਿਆ। ਇਹ ਤੋਂ ਬਾਅਦ ਸਥਾਨਕ ਸਰਕਾਰਾਂ ਵਾਲਾ ਵਿਭਾਗ, ਸਾਡੇ ਨਗਰ ਨਿਗਮ, ਨਗਰ ਕੌਂਸਲ ਨਾਲ ਸੰਬੰਧਿਤ ਵਿਭਾਗ, 318 ਕਰੋੜ, 318 ਕਰੋੜ 57 ਲੱਖ ਇਹਨਾਂ ਨੇ ਹਿਸਾਬ ਦੇਣਾ ਭਾਈ। ਇਸੇ ਤਰ੍ਹਾਂ ਖੇਤੀਬਾੜੀ ਵਿਭਾਗ ਹੈ ਜਨਾਬ, ਖੇਤੀਬਾੜੀ ਵਿਭਾਗ ਕੰਨੀ ਵੀ 228 ਕਰੋੜ ਦੀ ਰਾਸ਼ੀ ਪਈ ਹੈ, ਨਹੀਂ ਹਿਸਾਬ ਦਿੱਤਾ ਜਾ ਰਿਹਾ ਅਜੇ ਤੱਕ। ਤੇ ਇਹ ਤੋਂ ਬਾਅਦ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਹੈ, 141 ਕਰੋੜ ਇੱਧਰ ਹੈ। ਸੋ ਇਹ ਮਿਲਾ ਕੇ 3674 ਕਰੋੜ ਵੱਖੋ ਵੱਖ ਵਿਭਾਗਾਂ ਕੰਨੀ ਜਿਹੜਾ ਕੇਂਦਰ ਦਾ ਖੜਾ ਹੈ। ਬਕਾਇਦਾ ਇਸ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਵੀ ਇਸ ਰਿਪੋਰਟ ਨੂੰ ਬੁੱਧਵਾਰ ਨੂੰ ਪੇਸ਼ ਕੀਤਾ ਗਿਆ, ਇਹਦੇ ਪਰ ਸਵਾਲ ਵੀ ਹੋਏ, ਪਰ ਬਹਿਸ ਤੋਂ ਤਾਂ ਭੱਜ ਜਾਂਦੀਆਂ ਸਰਕਾਰਾਂ। ਮੁੱਕ ਗਿਆ ਸੈਸ਼ਨ ਜੀ, ਖਤਮ ਹੈ, ਬਹਿਸ ਕਿੱਥੇ ਹੋਣੀ ਹੈ? ਹੁਣ ਮੀਡੀਆ ਦੇ ਹਵਾਲੇ ਨਾਲ ਵੀ ਇਹ ਖਬਰਾਂ ਨਸ਼ਰ ਹੋਣ ਤੋਂ, ਪ੍ਰਚਲਿਤ ਹੋਣ ਤੋਂ, ਜਾਂ ਇਹਦੇ ਪਰ ਚਰਚਾ ਹੋਣ ਤੋਂ ਕਿਵੇਂ ਸਰਕਾਰੀ ਧਿਰਾਂ ਪ੍ਰਬੰਧ ਕਰਦੀਆਂ, ਉਹ ਵੀ ਸਾਰਿਆਂ ਨੂੰ ਪਤਾ। ਪਰ ਫਿਰ ਵੀ ਇਹ ਸਵਾਲ ਖੜਾ ਕਿ ਜੇ ਕੇਂਦਰ ਤੋਂ ਇਹ ਫੰਡ ਪੰਜਾਬ 'ਚ ਆਇਆ ਤੇ ਜੇ ਸਹੀ ਥਾਂ ਲੱਗਿਆ ਤਾਂ ਉਹਦਾ ਵਰਤੋਂ ਸਰਟੀਫਿਕੇਟ ਕਿਉਂ ਨਹੀਂ ਜਮ੍ਹਾਂ ਹੋਇਆ, ਤੇ ਜੇ ਨਹੀਂ ਲੱਗਿਆ ਤੇ ਫਿਰ ਕੀ ਇਹਦੀ ਦੁਰਵਰਤੋਂ ਹੋਈ ਹੈ? ਇਹ ਸਵਾਲ ਖੜਾ ਹੋ ਗਿਆ ਤੇ ਇਹਦੀ ਜਾਂਚ ਹੋਣੀ ਬਣਦੀ ਹੈ। ਉਧਰ ਸਬਸਿਡੀ ਵਾਲਾ ਬੋਝ ਵਧੀ ਜਾਂਦਾ, ਕਰਜ਼ੇ ਵਾਲਾ ਬੋਝ ਵਧੀ ਜਾਂਦਾ, ਇਹ ਸਵਾਲ ਤਾਂ ਹੈਗਾ ਹੀ।